ਸਤਿ ਸ੍ਰੀ ਅਕਾਲ ਜੀ, ਮੈਂ ਗੁਰਲਾਲ ਸਿੰਘ ਸਿੱਧੂ ਤੇ ਤੁਸੀਂ ਜੁੜੇ ਹੋਏ ਹੋ ਚੈਨਲ Global Jhaat ਦੇ ਨਾਲ। ਮੋਬਾਈਲ ਅੱਜ ਕੱਲ੍ਹ ਸਾਡੀ ਜੀਵਨ ਦਾ ਇੱਕ ਬਹੁਤ ਜ਼ਰੂਰੀ ਹਿੱਸਾ ਬਣ ਗਿਆ। ਮੋਬਾਈਲ ਬਿਨਾਂ ਸਾਡਾ ਸਰਦਾ ਵੀ ਨਹੀਂ ਤੇ ਮੋਬਾਈਲ ਦੇ ਕਰਕੇ ਬਹੁਤ ਸਾਰੀਆਂ ਪ੍ਰੋਬਲਮਸ ਵੀ ਹੋ ਸਕਦੀਆਂ ਨੇ। ਜੇਕਰ ਤੁਹਾਡੇ ਬੱਚੇ ਮੋਬਾਈਲ ਫੋਨ ਯੂਜ਼ ਕਰ ਰਹੇ ਆ, ਅਕਸਰ ਮੋਬਾਈਲ ਫੋਨ ਯੂਜ਼ ਅੱਜ ਕੱਲ੍ਹ ਬੱਚੇ ਕਰਦੇ ਹੀ ਆ, ਉਹ ਸਕੂਲ ਦੇ ਪਰਪਸ ਦੇ ਲਈ ਵੀ ਹੋ ਸਕਦਾ, ਉਹ ਉਹਨਾਂ ਦੀ ਐਜੂਕੇਸ਼ਨ ਲਈ ਹੋ ਸਕਦਾ, ਉਹ ਹੋਮਵਰਕ ਲਈ ਹੋ ਸਕਦਾ, ਜਾਂ ਬੱਚੇ ਆਮ ਤੌਰ 'ਤੇ ਵਿਹਲੇ ਟਾਈਮ ਦੇ ਵਿੱਚ ਗੇਮਾਂ ਵਗੈਰਾ ਖੇਡਦੇ ਨੇ। ਬੱਚੇ ਮੋਬਾਈਲ ਫੋਨ ਯੂਜ਼ ਕਰਦੇ ਨੇ ਅਕਸਰ, ਇਹ ਫੈਕਟ ਆ। ਜਦੋਂ ਮੋਬਾਈਲ ਫੋਨ ਯੂਜ਼ ਕਰਦੇ ਆ ਤਾਂ ਮੋਬਾਈਲ ਨਾਲ ਜੁੜੀਆਂ ਹੋਈਆਂ ਜਿਹੜੀਆਂ ਲਿਮੀਟੇਸ਼ਨਸ ਨੇ, ਜਿਹੜੀਆਂ ਡਰਾਬੈਕ ਆ, ਉਹ ਵੀ ਮੋਬਾਈਲ ਦੇ ਨਾਲ ਆਉਂਦੀਆਂ ਨੇ। ਆਪਾਂ ਅੱਜ ਗੱਲ ਕਰਨੀ ਆ ਸਾਈਬਰ bullying ਦੀ। ਸਾਈਬਰ bullying ਜਿਵੇਂ ਆਮ bullying ਹੁੰਦੀ ਆ, ਉਸੇ ਤਰ੍ਹਾਂ ਹੀ ਸਾਈਬਰ bullying ਹੁੰਦੀ ਆ। bullying ਦਾ ਮਤਲਬ ਆ ਕਿ ਕਿਸੇ ਨੂੰ ਹਰਾਸ ਕਰਨਾ, ਤੰਗ ਕਰਨਾ, ਪਰੇਸ਼ਾਨ ਕਰਨਾ। ਸਾਈਬਰ bullying ਦੇ ਵਿੱਚ ਮੋਬਾਈਲ ਫੋਨ, ਟੈਬਲੇਟ, ਲੈਪਟਾਪ ਜਾਂ ਕੰਪਿਊਟਰ ਸ਼ਾਮਲ ਹੁੰਦੇ ਆ ਤੇ ਸਾਈਬਰ bullying ਦੇ ਵਿੱਚ ਉਸੇ ਤਰ੍ਹਾਂ ਹੀ ਬੰਦੇ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਸਾਈਬਰ bullying ਦੇ ਵਿੱਚ ਤੁਹਾਨੂੰ ਮੈਸੇਜ ਭੇਜ ਕੇ, ਟੈਕਸਟ ਮੈਸੇਜ ਭੇਜ ਕੇ ਜਾਂ ਤੁਹਾਡੇ socialmedia page ਦੇ ਉੱਤੇ ਕਮੈਂਟ ਕਰਕੇ ਜਾਂ ਮੈਸੇਜਿੰਗ ਐਪ ਦੇ ਥਰੂ ਤੁਹਾਨੂੰ bullying ਕੀਤੀ ਜਾਂਦੀ ਹੈ ਤੁਹਾਡੀ। ਇਸ ਤੋਂ ਇਲਾਵਾ ਤੁਹਾਡੀ ਫੇਕ ਪ੍ਰੋਫਾਈਲ ਬਣਾ ਸਕਦਾ ਕੋਈ ਆਦਮੀ, ਉਹਦੇ 'ਤੇ ਤੁਹਾਡੀ ਫੋਟੋ, ਤੁਹਾਡੇ ਨਾਮ ਦੇ ਉੱਤੇ ਕੋਈ ਗਲਤ ਕੰਟੈਂਟ ਪਾ ਸਕਦਾ, ਤੁਹਾਡੀ ਜਾਣਕਾਰੀ ਤੋਂ ਬਿਨਾਂ ਤੁਹਾਡੀ ਪਰਸਨਲ ਇਨਫੋਰਮੇਸ਼ਨ ਪਬਲਿਕ ਡੋਮੇਨ 'ਤੇ ਪਾ ਸਕਦਾ। ਉਹ ਸਾਰੇ ਕੰਮ ਕਰ ਸਕਦਾ ਜਿਹਦੇ ਨਾਲ ਤੁਹਾਡਾ ਰੈਪੂਟੇਸ਼ਨ, ਤੁਹਾਡਾ ਨੇਮ, ਤੁਹਾਡੀ ਫੇਮ ਜਿਹੜੀ ਆ ਉਹਦੇ 'ਤੇ ਅਸਰ ਪੈਂਦਾ। ਇਹਨੂੰ ਸਾਈਬਰ bullying. ਉਹ ਜ਼ਿਆਦਾਤਰ ਬੱਚੇ ਇਸ ਦਾ ਜਲਦੀ ਸ਼ਿਕਾਰ ਹੋ ਜਾਂਦੇ ਆ ਕਿਉਂਕਿ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਹੁੰਦਾ, ਬੱਚੇ ਉਸ ਮੱਕੜ ਜਾਲ ਦੇ ਵਿੱਚ ਫਸ ਜਾਂਦੇ ਆ। ਇਹ ਕਿਵੇਂ ਪਤਾ ਕਰੀਏ ਕਿ ਸਾਈਬਰ bullying ਸਾਡੇ ਬੱਚੇ ਦੀ ਕਿਤੇ ਹੋ ਤਾਂ ਨਹੀਂ ਰਹੀ? ਆਮ ਤੌਰ 'ਤੇ ਜਦੋਂ ਕਿਸੇ ਦੀ bullying ਹੁੰਦੀ ਆ ਤਾਂ ਉਹ ਬੱਚੇ ਦੇ ਮਾਨਸਿਕ ਜਿਹੜੀ ਸਿਹਤ ਆ ਉਹਦੇ 'ਤੇ ਬਹੁਤ ਬੈਡ ਇੰਪੈਕਟ ਪਾਉਂਦੀ ਆ। ਉਹ ਬੱਚੇ ਤੰਗ ਪਰੇਸ਼ਾਨ ਰਹਿੰਦੇ ਆ, ਉਹਨਾਂ ਨੂੰ ਐਂਜ਼ਾਈਟੀ ਹੁੰਦੀ ਆ, depression ਹੁੰਦਾ, ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਆ। ਉਹ ਆਮ ਤੌਰ 'ਤੇ ਆਪਦੇ ਕੰਮ ਦੇ ਵਿੱਚ ਜਿਹੜਾ ਉਹਨਾਂ ਦਾ ਮਨ ਨਹੀਂ ਲੱਗਦਾ, ਖੇਡਾਂ ਦੇ ਵਿੱਚ ਨਹੀਂ ਜਾਂਦੇ, ਸਕੂਲ ਜਾਣ ਤੋਂ ਘਬਰਾਉਂਦੇ ਆ, ਆਪਣੇ ਮਾਂ ਪਿਓ ਤੋਂ ਲੁਕੋ ਕੇ ਉਹ ਫੋਨ ਚਲਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਸਾਰੇ ਸਿੰਪਟਮ ਨੇ ਜਿਹਦੇ ਤੋਂ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਇਹਨਾਂ ਦੀ ਸਾਈਬਰ bullying ਤਾਂ ਨਹੀਂ ਹੋ ਰਹੀ ਕਿਤੇ। ਜੇਕਰ ਕਿਸੇ ਬੱਚੇ ਦੀ, ਈਵਨ ਕਿ ਅੱਜ ਕੱਲ੍ਹ ਤਾਂ ਜਿਹੜੇ ਲੋਕ ਸਿਆਣੇ ਨੇ ਉਹਨਾਂ ਦੀ ਵੀ ਸਾਈਬਰ bullying ਹੋ ਜਾਂਦੀ ਹੈ। ਤੁਸੀਂ ਦੇਖਿਆ ਹੋਊਗਾ ਕਈ ਵਾਰ ਕਿਸੇ ਨੂੰ ਵੀਡੀਓ ਕਾਲ ਆਉਂਦੀ ਆ, WhatsApp ਦੇ ਥਰੂ ਵੀ ਆਉਂਦੀ ਆ ਜਾਂ ਹੋਰ ਜੇ ਕੋਈ socialmedia ਵੀਡੀਓ ਐਪ ਜਿਹੜੇ ਆ ਉਹ ਯੂਜ਼ ਕਰਦਾ ਤਾਂ ਉਹਦੇ ਥਰੂ ਵੀ ਵੀਡੀਓ ਕਾਲ ਆ ਸਕਦੀ ਆ। ਉਹ ਵੀਡੀਓ ਕਾਲ ਦੇ ਵਿੱਚ ਜਦੋਂ ਤੁਸੀਂ ਵੀਡੀਓ ਕਾਲ ਔਨ ਕਰਦੇ ਹੋ ਤਾਂ ਤੁਹਾਡੀ ਵੀਡੀਓ ਰਿਕਾਰਡ ਹੋ ਜਾਂਦੀ ਹੈ। AI ਦਾ ਜ਼ਮਾਨਾ, ਜੇ ਤੁਸੀਂ ਕੁਝ ਵੀ ਗਲਤ ਨਹੀਂ ਕੀਤਾ ਆਪਦੇ ਵੀਡੀਓ ਦੇ ਵਿੱਚ ਤਾਂ ਵੀ ਉਹ ਵੀਡੀਓ ਨੂੰ ਗਲਤ ਢੰਗ ਨਾਲ ਪੇਸ਼ ਕੀਤਾ ਜਾ ਸਕਦਾ। ਈਵਨ ਕਿ ਤੁਹਾਡੀ ਫੋਟੋ ਤੋਂ ਵੀਡੀਓ ਬਣਾਈ ਜਾ ਸਕਦੀ ਆ। ਵੀਡੀਓ ਜਿਹੜੀ ਨਹੀਂ ਹੈਗੀ, ਉਹਦੇ ਤੋਂ ਉਹ ਐਕਸ਼ਨ ਕਰਵਾਏ ਜਾ ਸਕਦੇ ਜਿਹੜੇ ਤੁਸੀਂ ਐਕਚੁਅਲੀ ਕੀਤੇ ਹੀ ਨਹੀਂ। ਤੁਹਾਡੀ ਕਿਸੇ ਹੋਰ ਵੀਡੀਓ ਤੋਂ ਨੂੰ ਯੂਜ਼ ਕਰਕੇ ਕਿਸੇ ਹੀ ਬੰਦੇ ਤੋਂ ਭੰਗੜਾ ਪਵਾਇਆ ਜਾ ਸਕਦਾ, ਉਹਨੂੰ ਹੋਰ ਮੋਸ਼ਨ ਦੇ ਵਿੱਚ ਲਾਇਆ ਜਾ ਸਕਦਾ। ਇਹ ਪੋਸੀਬਲ ਅੱਜ ਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਸੀ ਦੇ ਜ਼ਮਾਨੇ ਦੇ ਵਿੱਚ। ਤਾਂ ਇੱਥੇ ਮੈਂ ਇੱਕ ਤਾਂ ਕਹੂੰਗਾ ਕਿ ਜੇਕਰ ਤੁਹਾਡੇ ਬੱਚੇ ਇਸ ਤੁਹਾਨੂੰ ਲੱਗਦਾ ਕਿ ਉਹ ਹੈਗੇ ਆ ਇਸ ਦਾ ਸ਼ਿਕਾਰ ਸਾਈਬਰ bullying ਦਾ, ਤਾਂ ਉਹਨਾਂ ਨਾਲ ਫਰੈਂਕਲੀ ਗੱਲ ਕਰੋ, ਉਹਨਾਂ ਨੂੰ ਡਰਾਓ ਨਾ, ਉਹਨਾਂ ਨੂੰ ਧਮਕਾਓ ਨਾ, ਉਹਨਾਂ ਨੂੰ ਇਹ ਨਾ ਲੱਗੇ ਕਿ ਯਾਰ ਜੇ ਮੇਰੇ ਪੇਰੈਂਟ ਨੂੰ ਪਤਾ ਲੱਗ ਗਿਆ ਤਾਂ ਪਤਾ ਨਹੀਂ ਕੀ ਹੋ ਜਾਊਗਾ। ਬੱਚਿਆਂ ਨੂੰ ਵੀ ਮੇਰੀ ਇਹ ਗੁਜ਼ਾਰਿਸ਼ ਆ ਕਿ ਜੇਕਰ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਕੋਈ ਤੰਗ ਪਰੇਸ਼ਾਨ ਕਰ ਰਿਹਾ ਤੁਹਾਨੂੰ, ਤਾਂ ਤੁਸੀਂ ਆਪਣੇ ਪੇਰੈਂਟ ਨਾਲ ਗੱਲ ਕਰੋ, ਆਪਣੇ ਟੀਚਰ ਨਾਲ ਗੱਲ ਕਰੋ, ਤਾਂ ਕਿ ਉਸ ਸਮੱਸਿਆ ਦਾ ਜਿਹੜਾ ਹੱਲ ਆ ਉਹ ਨਿਕਲ ਸਕੇ। ਔਰ ਵੱਡਿਆਂ ਨੂੰ ਵੀ ਚਾਹੀਦਾ ਕਿ ਤੁਸੀਂ ਆਪਣੇ ਆਪ ਨੂੰ ਇਹਦੇ ਵਿੱਚ ਗੁਨਾਹਗਾਰ ਨਾ ਸਮਝਿਓ। ਇਹ ਕਿਸੇ ਨਾਲ ਵੀ ਕਿਸੇ ਵੀ ਟਾਈਮ ਹੋ ਸਕਦਾ, ਕੋਈ ਵੀ ਇਸ ਦਾ ਸ਼ਿਕਾਰ ਹੋ ਸਕਦਾ। ਜੇਕਰ ਤੁਸੀਂ ਕਿਸੇ ਬਲੈਕਮੇਲਰ ਦੀ ਅੱਜ ਤੁਸੀਂ ਗੱਲ ਮੰਨੋਗੇ, ਉਹਨੂੰ ਕੋਈ ਪੈਸਾ ਧੇਲਾ ਦਿਓਗੇ ਜਾਂ ਹੋਰ ਕਰੋਗੇ ਕਿ ਉਹ ਵੀਡੀਓ ਸ਼ੇਅਰ ਨਾ ਕਰੇ ਤੁਹਾਡੀ, ਤਾਂ ਉਹਨਾਂ ਦੇ ਹੌਸਲੇ ਵੱਧਦੇ ਆ ਇਹਦੇ ਨਾਲ। ਔਰ ਹੋ ਸਕਦਾ ਉਹ ਇੱਕ ਵਾਰ ਤੁਹਾਡੇ ਤੋਂ ਕੁਝ ਲੈਣ ਤੋਂ, ਪੈਸਾ ਲੈਣ ਤੋਂ ਬਾਅਦ ਉਹ ਦੁਬਾਰਾ ਫੇਰ ਡਿਮਾਂਡ ਕਰੇ। ਇਸ ਲਈ ਇਹ ਜ਼ਰੂਰੀ ਆ ਕਿ ਉਸ ਨੂੰ ਕਾਊਂਟਰ ਕੀਤਾ ਜਾਵੇ, ਉਹਦਾ ਮੁਕਾਬਲਾ ਕੀਤਾ ਜਾਵੇ। ਇਹ ਗੱਲ ਤੁਸੀਂ ਆਪਦੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰੋ, ਆਪਦੇ ਘਰੇ ਸ਼ੇਅਰ ਕਰੋ। ਘਰਦਿਆਂ ਨੂੰ ਵੀ ਇਹ ਚਾਹੀਦਾ ਕਿ ਇੱਕ ਵਾਰ ਕਿਸੇ ਬੰਦੇ ਦੀ ਵੀਡੀਓ ਜਾਂ ਆਡੀਓ ਸੁਣ ਕੇ ਤੁਸੀਂ ਉਹਦੇ 'ਤੇ ਬਲੀਵ ਨਾ ਕਰੋ, ਜਿੰਨਾ ਚਿਰ ਉਹਦੇ ਫੈਕਟ ਫਿਗਰ ਤੁਹਾਡੇ ਸਾਹਮਣੇ ਨਹੀਂ ਆਉਂਦੇ, ਕਿਉਂਕਿ ਇਹ ਜਾਅਲੀ ਵੀ ਹੋ ਸਕਦਾ ਔਰ ਇਹ ਹੋ ਰਹੇ ਅੱਜ ਕੱਲ੍ਹ ਜਾਅਲੀ, ਇਹ ਪੋਸੀਬਲ ਆ। ਤਾਂ ਇੱਕ ਤਾਂ ਸਾਈਬਰ bullying ਹੋਵੇ ਹੀ ਨਾ, ਇਹਦੇ ਲਈ ਤੁਸੀਂ ਕੋਸ਼ਿਸ਼ ਕਰੋ ਕਿ ਇਸ ਤਰ੍ਹਾਂ ਦੀ ਕੋਈ ਵੀਡੀਓ ਕਾਲ ਤੁਹਾਨੂੰ ਆਉਂਦੀ ਹੈ, ਤੁਸੀਂ ਇੱਕਦਮ ਵੀਡੀਓ ਕਾਲ ਨਾ ਚੱਕੋ। ਤੁਸੀਂ ਪਹਿਲਾਂ ਇਹ ਚੈੱਕ ਕਰ ਲਓ ਕਿ ਕੀ ਇਹ ਵੀਡੀਓ ਕਾਲ ਜਿਹੜੀ ਆ ਰਹੀ ਹੈ, ਇਹ ਨੰਬਰ ਮੇਰਾ ਨੋਨ ਆ, ਜਾਂ ਮੈਨੂੰ ਪਹਿਲਾਂ ਇਸ ਵੀਡੀਓ ਕਾਲ ਇਸ ਨੰਬਰ ਤੋਂ ਕੋਈ ਕਾਲ ਆਈ ਆ ਜਾਂ ਕੋਈ ਮੈਸੇਜ ਆਇਆ, ਜਾਂ ਤੁਹਾਨੂੰ ਉਡੀਕ ਹੈ ਕਿਸੇ ਦੀ ਵੀ ਤੁਹਾਨੂੰ ਵੀਡੀਓ ਕਾਲ ਕੋਈ ਕਰੇਗਾ। ਜੇਕਰ ਇਹਨਾਂ ਦੇ ਵਿੱਚੋਂ ਕੁਛ ਵੀ ਨਹੀਂ, ਤਾਂ ਤੁਸੀਂ ਐਵੇਂ ਜਿਹੜੀ ਵੀਡੀਓ ਕਾਲ ਨੂੰ ਨਾ ਚੱਕੋ। ਉਹ ਵੀਡੀਓ ਕਾਲ ਤੁਹਾਡੇ ਲਈ ਮੁਸੀਬਤ ਦਾ ਕਾਰਨ ਵੀ ਬਣ ਸਕਦੀ ਆ। ਜੇਕਰ ਤੁਸੀਂ ਇਸ ਦਾ ਸ਼ਿਕਾਰ ਹੋ ਹੀ ਗਏ ਹੋ, ਤਾਂ ਤੁਹਾਡੇ ਕੋਲੇ ਬਹੁਤ ਸਾਰੇ ਰਸਤੇ ਨੇ। ਤੁਸੀਂ ਆਪਣੇ ਪੁਲਿਸ ਸਟੇਸ਼ਨ ਜਾ ਕੇ ਇਹਦੀ ਸ਼ਿਕਾਇਤ ਕਰ ਸਕਦੇ ਹੋ, ਤੁਸੀਂ cybercrime 'ਚ ਸ਼ਿਕਾਇਤ ਕਰ ਸਕਦੇ ਹੋ, ਜਾਂ ਤੁਸੀਂ cybercrime.gov.in 'ਤੇ ਜਾ ਕੇ ਆਪਣੀ ਕੰਪਲੇਂਟ ਦਰਜ ਕਰਾ ਸਕਦੇ ਹੋ। ਤਾਂ ਇਹ ਸਾਰੇ ਟੂਲਸ ਤੁਹਾਡੇ ਕੋਲੇ, ਇਹ ਹੈਲਪ ਦੇ ਸਾਧਨ ਜਿਹੜੇ ਤੁਹਾਡੇ ਕੋਲੇ ਅਵੇਲੇਬਲ ਨੇ। ਤਾਂ ਇਹ ਜਾਣਕਾਰੀ ਤੁਹਾਡੇ ਕੋਲੇ ਹੋਣਾ ਬਹੁਤ ਜ਼ਰੂਰੀ ਆ ਕਿ ਤੁਸੀਂ ਕੋਈ socialmedia ਐਪ ਚਲਾਉਂਦੇ ਹੋ, ਤੁਹਾਡਾ ਕੋਈ ਅਕਾਊਂਟ ਆ, ਫੇਸਬੁੱਕ 'ਤੇ ਅਕਾਊਂਟ ਆ ਜਾਂ ਕਿਤੇ ਹੋਰ ਅਕਾਊਂਟ ਆ, ਤੁਸੀਂ ਘੱਟੋ ਘੱਟ ਉਹਦੇ ਪਾਸਵਰਡ ਸਟਰੋਂਗ ਰੱਖੋ ਔਰ ਉਹਨਾਂ ਬੰਦਿਆਂ ਨੂੰ ਆਪਣੀ ਫਰੈਂਡ ਲਿਸਟ ਦੇ ਵਿੱਚ ਸ਼ਾਮਲ ਨਾ ਕਰੋ ਜਿਨ੍ਹਾਂ ਲੋਕਾਂ ਨੂੰ ਤੁਸੀਂ ਜਾਣਦੇ ਨਹੀਂ, ਜਿਹੜੇ ਲੋਕ ਤੁਹਾਡੇ ਵਾਕਿਫ ਨਹੀਂ ਹੈਗੇ। ਅਸੀਂ ਫਰੈਂਡ ਬਣਾਉਣ ਦੇ ਚੱਕਰ ਦੇ ਵਿੱਚ ਉਹ ਲੋਕ ਕਈ ਵਾਰੀ ਫਰੈਂਡ ਬਣਾ ਲੈਂਦੇ ਹਾਂ ਜਿਹੜੇ ਬਹੁਤ ਚਤਰ ਚਲਾਕ ਨੇ, ਜਿਹੜੇ ਤੁਹਾਡੀ ਇਨਫੋਰਮੇਸ਼ਨ ਲੈ ਕੇ ਅਤੇ ਉਸ ਨੂੰ ਯੂਜ਼ ਕਰ ਸਕਦੇ ਆ ਤੁਹਾਡੇ ਵਿਰੁੱਧ।
ਤਾਂ ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਨ ਦਾ ਮਕਸਦ ਇਹ ਸੀ ਕਿ ਇਹਨਾਂ ਜਿਹੜੇ ਨਵੇਂ ਤਰ੍ਹਾਂ ਦੇ ਸਾਡੇ ਕੋਲੇ ਚੈਲੰਜਸ ਆ ਰਹੇ ਨੇ, ਘੱਟੋ ਘੱਟ ਇਹਨਾਂ ਬਾਰੇ ਆਪਾਂ ਨੂੰ ਪਤਾ ਹੋਵੇ। ਤੁਸੀਂ ਜੁੜੇ ਰਹੋ Global Jhaat channel ਦੇ ਨਾਲ। ਵੀਡੀਓ ਤੁਹਾਨੂੰ ਚੰਗੀ ਲੱਗੀ ਜਾਂ ਤੁਸੀਂ ਚਾਹੁੰਦੇ ਹੋ ਕਿ ਇਨਫੋਰਮੇਸ਼ਨ ਸਪਰੈਡ ਆਊਟ ਹੋਵੇ, ਤਾਂ ਤੁਸੀਂ ਇਸ ਨੂੰ ਅੱਗੇ ਆਪਣੇ ਡੀਅਰ ਤੇ ਨੀਅਰ ਨਾਲ ਜ਼ਰੂਰ ਸ਼ੇਅਰ ਕਰੋ। ਤਾਂ ਵੀਡੀਓ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।